ਪਰ ਇਹ ਜੋਧਾ ਕਹਿੰਦੇ ਠੱਠੇ ਪਿੰਡ ਵਾਲਾ ਔਰ ਲੰਮੇ ਦੇ ਪਿੰਡ ਦਾ ਮੁੰਡਾ, ਲੰਮੇ ਦਾ ਛੋਟਾ ਵੀਰ ਇਸ ਵੇਲੇ ਕੋਸ਼ਿਸ਼ ਕਰਦਾ। ਓਏ ਬੱਲੇ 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 ਬੱਲੇ, ਹੰਨਿਆਂ ਦੇ ਦਰਮਿਆਨ ਟੱਕਰ ਤੇ ਨੰਬਰ ਜਾਫੀਆਂ ਦਾ।
ਨੰਬਰ ਜਾਫੀ ਦਾ। ਕਿਹੜਾ ਕਿਹੜਾ ਕਹਿੰਦਾ ਦਲੇਰਾ ਕਬੱਡੀ ਪਾਵੇ, ਇੱਕ ਵਾਰੀ ਤਾੜੀ ਜੀ ਮਾਰ ਕੇ। ਦਲੇਰਿਆ, ਦਲੇਰਿਆ, ਜਠੇਰੇ ਵੱਡ ਵਡੇਰਿਆਂ ਦਾ ਮੇਲਾ ਹੈ, ਧੰਨ ਧੰਨ ਬਾਬਾ ਤੱਲਣ ਬਾਰਜੀਆਂ ਦਾ ਮੇਲਾ ਹੈ, ਜ਼ਰੂਰ ਕਬੱਡੀ ਪਾਉਣੀ ਹੈ। ਪਰ ਸਾਹਮਣੇ ਸ਼ੇਰਾ ਅਮਿਤ ਸ਼ਾਹ ਦੀ ਗੱਲ ਚੱਲਦੀ ਹੈ, ਪਰ ਸਾਹਮਣੇ ਨੰਬਰ ਇਸ ਸਮੇਂ ਕਹਿੰਦੇ ਨੌਜਵਾਨ ਰਾਜਾ ਅਮਿਤ ਸ਼ਾਹ ਪਿੰਡ ਵਾਲਾ ਪੁਆਇੰਟ ਲੈ ਕੇ ਵਾਪਸ ਹੈ।
ਔਰ ਸਾਰੇ ਵੀਰ ਸਤਿਕਾਰ ਦੇ ਯੋਗ ਨੇ, ਜਿਨ੍ਹਾਂ ਵੀਰਾਂ ਵੱਲੋਂ ਵੱਡਾ ਪਿਆਰ ਵੀ ਪੁੱਜਦਾ ਹੋ ਰਿਹਾ ਹੈ ਤੇ ਗੁਰੂ ਘਰ ਦੀ ਇਮਾਰਤ ਦੇ ਲਈ ਵੀ ਉਗਰਾਹੀਆਂ ਜਿਹੜੀਆਂ
ਉਗਰਾਹੀਆਂ ਵੀ ਦਿੱਤੀਆਂ ਜਾ ਰਹੀਆਂ। ਰਾਜੂ ਵੀਰ ਕਹਿੰਦਾ ਜੇ ਦਲੇਰਾ ਕਬੱਡੀ ਪਾਵੇ ਤਾਂ 200 ਰੁਪਈਆ ਪਹਿਲਾਂ ਹੀ ਆ ਗਿਆ ਦਲੇਰੇ ਲਈ। ਦਲੇਰਿਆ, ਮਾਇਆ ਲੱਗਣੀ ਸ਼ੁਰੂ ਹੋ ਗਈ ਹੈ, ਵੱਡੀਆਂ ਗੱਲਾਂ ਹੋ ਰਹੀਆਂ। ਪਰ ਸਾਹਮਣੇ ਸਿੱਖ ਸਰਦਾਰ ਪੁਆਇੰਟ ਲੈ ਕੇ ਵਾਪਸ ਹੈ। ਦਲੇਰਿਆ, ਪਾਣੀ ਪੂਣੀ ਪੀ ਲੈ ਜੱਟਾ, ਹਿੰਮਤ ਨਹੀਂ ਹਾਰਨੀ।
ਹਿੰਮਤ ਨਹੀਂ ਹਾਰਨੀ। ਔਰ ਜਿੱਥੇ ਪਲੇਅਰ ਵਧੀਆ ਸਾਡਾ ਵੀਰ ਤੇ ਅੱਜ ਦੇ ਮੇਲੇ ਲਈ ਪ੍ਰਬੰਧ ਵੀ ਚੋਟੀ ਦੇ ਕਰਦਾ ਹੈ ਔਰ ਸੇਵਾ ਵੀ ਵੱਧ ਚੜ੍ਹ ਕੇ ਦਿੱਤੀ ਹੈ ਸਾਡੇ ਵੀਰ ਨੇ। ਉਚੇਚੇ ਤੌਰ ਤੇ ਧੰਨਵਾਦ ਹੈ।
ਉਚੇਚੇ ਤੌਰ ਤੇ ਧੰਨਵਾਦ ਹੈ ਨਿਸ਼ਾਨ ਵੀਰ। ਇਹ ਸੰਗਤ ਦਾ ਨਜ਼ਾਰਾ ਲੈਣ ਆਉਂਦੀ ਹੈ ਤੇ ਨਜ਼ਾਰਾ ਕਿਹਨੇ ਦੇਣਾ? ਦਲੇਰਿਆ, ਨਜ਼ਾਰਾ ਤੇਰੇ ਚੋਂ ਭਾਲਦੀ ਹੈ ਸੰਗਤ। ਔਰ ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਬਖਸ਼ੇ। ਜਾਂ ਜੱਫਾ ਲਾ ਦੇ, ਜਾਂ ਰੇਡ ਪਾ ਦੇ, ਜਾਂ ਰੇਡ ਪਾ ਦੇ, ਜਾਂ ਜੱਫਾ ਲਾ ਦੇ। ਆਓ ਸਾਹਮਣੇ ਇੱਕ ਗੱਲ ਤਾਂ ਕਰਨੀ ਪੈਣੀ ਹੈ, ਪਰ ਸੰਗਤ ਕਹਿੰਦੀ ਹੈ ਕਿ ਦਲੇਰਾ ਕਬੱਡੀ ਪਾਵੇ, ਅਸੀਂ ਨਜ਼ਾਰਾ ਲੈਣਾ ਹੈ। ਗੁਰਸਾਹਿਬ ਸਿੰਘ ਜੀ ਸਾਹਿਬ ਪ੍ਰਧਾਨ ਸਾਹਿਬ ਆਹ ਕਾਦੀਆਂ ਆਹ ਤਸ਼ਰੀਫ ਫਰਮਾ ਨੇ, ਆਨੰਦ ਮਾਣ ਰਹੇ ਮਾਂ ਖੇਡ ਕਬੱਡੀ ਦਾ। ਸਾਰੀ ਰੱਬ ਰੂਪੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਰਾਣਾ ਸਾਡਾ ਵੀਰ ਵਿਸ਼ੇਸ਼ ਤੌਰ ਤੇ ਚੱਲ ਕੇ ਆ ਗਏ ਹੈ। ਸਾਰੇ ਵੀਰਾਂ ਨੇ ਵੱਡੇ ਯੋਗਦਾਨ ਵਾਸਤੇ ਐਲਾਨ ਵੀ ਕਰ ਦਿੱਤੇ ਹੈ। ਆਉਣ ਵਾਲੇ ਸਮੇਂ ਵਿੱਚ ਧੰਨ ਧੰਨ ਬਾਬਾ ਤੱਲਣ ਬਾੜ ਜੀ ਦੇ ਗੁਰੂ ਘਰ ਦੇ ਲਈ ਵੱਡੇ ਹਿੱਸੇ ਪਾਏ ਜਾਣਗੇ। ਪਰ ਸਾਹਮਣੇ ਲਵ ਮੁੰਡਾ ਪੁਆਇੰਟ ਲੈ ਕੇ ਵਾਪਸ। ਇੱਕ ਲਵ ਦੋਧੀ ਬਲੇਰ ਯੂਰਪ ਦੀ ਧਰਤੀ ਤੇ ਨੌਜਵਾਨ ਨੇ ਬੱਲੇ ਬੱਲੇ ਕਰਵਾਈ ਹੈ। ਜਿਵੇਂ ਕੱਲ੍ਹ ਐਲਾਨ ਹੋਇਆ ਹੈ ਸ਼ੀਤੇ ਬਲੇਰ ਦੇ ਲਈ ਕਿ ਸ਼ੀਤਾ ਬਲੇਰ ਆਉਣ ਵਾਲੇ ਸਮੇਂ ਵਿੱਚ
ਜਿਹੜੀ ਗੱਡੀ ਦੇ ਉੱਪਰ ਹੱਥ ਰੱਖੇਗਾ, ਰਾਇਲ ਸਪੋਰਟਸ ਕਬੱਡੀ ਕਲੱਬ ਬੈਲਜੀਅਮ ਵਾਲੇ ਭਰਾ ਕਹਿੰਦੇ ਆ ਵੀ ਸੀਤੇ ਦਾ ਉਸੇ ਗੱਡੀ ਦੇ ਨਾਲ ਸਨਮਾਨ ਕੀਤਾ ਜਾਣਾ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਚੁੰਗਾ ਵਾਲਾ ਕਬੂਤਰ।
ਤੋਂ ਹੈ ਸਿਆਣਾ ਬਈ, ਮਾੜਾ ਮੋਟਾ ਲਿਖ ਲੈਂਦਾ ਹੈ। ਸਿੰਘਪੁਰੇ ਦਾ ਰਾਣਾ ਬਈ, ਥੋੜ੍ਹਾ ਬਹੁਤਾ ਲਿਖ ਲੈਂਦਾ ਹੈ।
ਸਿੰਘਪੁਰੇ ਦਾ ਰਾਣਾ ਬਈ।
ਸਾਹਮਣੇ ਸਿੱਕੂ।
ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਭੇਜਾ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ ਹੈ। ਬੰਨ੍ਹਣਾ ਇੰਜਣ ਅੱਜ ਦਲੇਰਿਆ ਓਏ ਕੱਲੇ ਕੱਲੇ ਦਾ ਹੈ। ਬੰਨ੍ਹਣਾ ਇੰਜਣ ਅੱਜ ਕੱਲੇ ਕੱਲੇ ਦਾ ਹੈ। ਆਏ ਨੌਜਵਾਨ ਹੈਪੀ ਕਹਿੰਦੇ ਗੱਗੂ ਬੂਹੇ ਦਾ ਇਸ ਵੇਲੇ ਕੋਸ਼ਿਸ਼ ਕਰਦਾ, ਟਰਾਈਆਂ ਕਰਦਾ, ਲਾ ਪਾਊ ਜੱਫਾ ਕਿ ਨਹੀਂ? ਗੱਲ ਸਮੇਂ ਦੀ ਹੈ, ਜਵਾਨੀ ਮੁੜਕੋ ਮੁੜਕੀ ਹੋਈ ਹੈ ਕਿ ਮੁੜਕੋ ਮੁੜਕੀ ਹੋ ਕੇ ਲੱਗਿਆ ਜ਼ੋਰ ਚੋਬਰਾਂ ਦਾ।